ਸਤਿ ਸ਼੍ਰੀ ਅਕਾਲ ਜੀ। ਖਾਸ ਵੀਡੀਓ ਦੇਖ ਰਹੇ ਹਾਂ ਮਸਕਟ ਤੋਂ ਜਿਸ ਤਰ੍ਹਾਂ ਕਿ ਸਲਾਲਾ ਸਿਟੀ ਜਾਂਦਾ ਹੋਇਆ ਓਮਾਨ, ਜਿਸ ਤਰ੍ਹਾਂ ਕਿ ਰਸਤੇ 'ਚ ਅਸੀਂ ਪਹਾੜੀਆਂ ਵੀ ਦੇਖ ਰਹੇ ਹਾਂ ਔਰ ਇਸ ਦੇ ਨਾਲ ਇੱਕ ਉਹ ਵੀ ਵੀਡੀਓ ਦੇਖਦੇ ਹਾਂ ਕਿ ਜਿਸ ਟਾਈਮ ਹਵਾ 'ਚ ਉੱਡਣ ਤੋਂ ਪਹਿਲਾਂ ਜਿਹੜਾ ਕਿ ਰੋਡ ਤੇ ਜਦੋਂ ਜਿਸ ਤਰ੍ਹਾਂ ਕਿ ਹਵਾਈ ਜਹਾਜ਼ ਚੱਲਦਾ ਹੈ ਤੇ ਉਸ ਦੇ ਨਾਲ ਹੀ ਜਿਸ ਤਰ੍ਹਾਂ ਕਿ ਬਾਅਦ 'ਚ ਫਿਰ ਐਕਟੀਵਿਟੀ ਹੁੰਦੀ ਹੈ, ਜਿਸ ਤਰ੍ਹਾਂ ਇਸ ਟਾਈਮ ਵਾਈਬ੍ਰੇਸ਼ਨ ਹੋ ਰਹੀ ਆ। ਵਾਈਬ੍ਰੇਸ਼ਨ ਹੋਣ ਤੋਂ ਬਾਅਦ ਜਿਸ ਤਰ੍ਹਾਂ ਕਿ ਜੋ ਏਅਰਲਾਈਨ ਆ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਹਵਾ 'ਚ ਜਾਏਗਾ, ਉਸ ਹਿਸਾਬ ਨਾਲ ਹੀ ਵਾਈਬ੍ਰੇਸ਼ਨ ਘਟਦੀ ਜਾਏਗੀ ਔਰ ਨਾਲ ਹੀ ਜਿਸ ਤਰ੍ਹਾਂ ਕਿ ਸ਼ਹਿਰ ਦੇ ਜੋ ਬਿਲਡਿੰਗਾਂ ਹੈ, ਉਹ ਬਹੁਤ ਛੋਟੀਆਂ ਹੁੰਦੀਆਂ ਜਾਣਗੀਆਂ ਔਰ ਬੱਦਲਾਂ 'ਚ ਜਾ ਕੇ ਇੱਕ ਵੱਖਰਾ ਹੀ ਲੁੱਕ ਵੇਖਾਂਗੇ ਜਿਸ ਤਰ੍ਹਾਂ ਕਿ ਜਹਾਜ਼ ਦਾ। ਤੇ ਖਾਸ ਵੀਡੀਓ ਦੇਖ ਰਹੇ ਹਾਂ ਮਸਕਟ ਤੋਂ ਸਲਾਲਾ ਸਿਟੀ ਜਾਂਦੇ ਹੋਏ, ਓਮਾਨ ਕੰਟਰੀ ਦੀ ਇਹ ਵੀਡੀਓ ਹੈ ਜੋ ਏਅਰਲਾਈਨ ਦੇ ਅੰਦਰੋਂ ਲਈ ਗਈ ਹੈ। ਖਾਸ ਅਸੀਂ ਜੋ ਟਰੈਵਲ ਕਰ ਰਹੇ ਸੀ ਸਲਾਮ ਏਅਰਲਾਈਨ ਦੇ ਜ਼ਰੀਏ ਮਸਕਟ ਤੋਂ ਸਲਾਲਾ ਸਿਟੀ ਜਾ ਰਹੇ ਸੀਗੇ। ਅਗਲੀ ਵੀਡੀਓ ਨਾਲ ਜਲਦੀ ਹਾਜ਼ਰ ਹੋਣੇ ਆ। ਦੇਖਦੇ ਰਹੋ BHADRU Film Production ਦਾ ਚੈਨਲ।